ਸਾਰੀ ਗਲੀ ਕਰਦੀ ਹੈ, ਪਰ ਸਾਰੀ ਗਲੀ ਦਾ ਘਰ ਢਾਓ, ਠੀਕ ਹੈ? ਮੇਰੀ ਕੱਲੀ ਦਾ ਨਹੀਂ ਢਹਿਣਾ ਚਾਹੀਦਾ।
ਉਹਦਾ ਸਿਵਲ ਪ੍ਰਸ਼ਾਸਨ ਵੱਲੋਂ ਢਾਇਆ ਢਾਇਆ ਹੀ ਜਾ ਰਿਹਾ, ਸਾਰਿਆਂ ਦੇ ਢਾਏ।
ਕਿਉਂ ਸਿਵਲ ਪ੍ਰਸ਼ਾਸਨ ਵਾਲੇ? ਹਾਂ, ਘਰ ਹੀ ਢਾਤਾ, ਮੈਂ ਕਿਹੜਾ ਕੱਲੀ ਕਰਦੀ ਸੀ ਇੱਥੇ?
ਸਾਰਿਆਂ ਦੇ ਕਰਾਂਗੇ।
ਢਾਓ ਫਿਰ ਸਾਰਿਆਂ ਦੇ। ਅਹ ਸਾਰੇ ਕਿਹੜੇ ਜੀ ਇੱਧਰਲੇ ਪਾਸੇ ਤੁਸੀਂ ਗਏ ਨਹੀਂ ਹੈਗੇ।
ਕੀਤਾ ਜਾਣਾ ਹੈ। ਦੋ ਘਰ ਹੈਗੇ ਬੇਸਿਕਲੀ ਜਿਹੜੀ ਅੱਜ ਇੱਥੇ ਅ, ਜਿਹੜੀ ਧੋਬੀਆਣਾ ਬਸਤੀ ਦੇ ਵਿੱਚ ਢਾਏ ਜਾਣੇ ਆ।
ਕਿਹੜਾ ਨਸ਼ਾ ਵੇਚਦੇ ਸੀਗੇ ਜੀ ਇਹ?
ਇਹ ਚਿੱਟਾ ਵੇਚਦੇ ਸੀਗੇ ਜੀ। ਇਹ ਦੋਨੋਂ ਜਿਹੜੇ ਘਰ ਹੈਗੇ ਨੇ, ਕਾਫੀ ਲੰਮੇ ਸਮੇਂ ਤੋਂ ਇਹਨਾਂ ਦੀ ਸ਼ਿਕਾਇਤ ਵੀ ਸੀਗੀ, ਬਦਨਾਮ ਹੈਗੇ ਇਹ ਦੋਨੋਂ। ਗੁਰਪ੍ਰੀਤ ਬਾਂਗੀ ਜਿਹੜਾ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਕਰੀਬ ਦਰਜ ਨੇ। ਠੀਕ ਹੈ। ਜਿਹੜੀ ਘਰ ਵਾਲੀ ਹੈਗੀ, ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ।
ਇੱਕ ਪਾਸੇ ਇੱਕ ਘਰ ਦੇ ਉੱਤੇ ਚਲਾਇਆ ਜਾ ਰਿਹਾ ਹੈ ਪੀਲਾ ਪੰਜਾ ਤੇ ਦੂਜੇ ਪਾਸੇ ਪੁਲਿਸ ਦੇ ਨਾਲ ਬਹਿਸਬਾਜ਼ੀ ਕਰਦੀ ਇਸ ਔਰਤ ਦੀਆਂ ਇਹ ਤਸਵੀਰਾਂ ਨੇ ਬਠਿੰਡਾ ਦੇ ਧੋਬੀਆਣਾ ਬਸਤੀ ਦੀਆਂ, ਜਿੱਥੇ ਇਸ ਔਰਤ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਸ ਦਾ ਘਰ ਢਹਿ ਢੇਰੀ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਇਸ ਔਰਤ ਦੀ ਕਾਫੀ ਜ਼ਿਆਦਾ ਪੁਲਿਸ ਦੇ ਨਾਲ ਤਿੱਖੀ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਉਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਉਹ ਕਿਹੜਾ ਕੱਲੀ ਨਸ਼ਾ ਵੇਚਦੀ ਆ, ਸਾਰੀ ਗਲੀ ਨਸ਼ਾ ਵੇਚਦੀ ਆ, ਉਹਨਾਂ ਦੇ ਘਰ ਦੇ ਉੱਤੇ ਵੀ ਪੀਲਾ ਪੰਜਾ ਚਲਾਇਆ ਜਾਵੇ। ਇਸ ਦੌਰਾਨ ਉਸ ਦੀ ਕਾਫੀ ਜ਼ਿਆਦਾ ਪੁਲਿਸ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਬਠਿੰਡਾ ਦੇ ਧੋਬੀਆਣਾ ਬਸਤੀ ਦੀਆਂ ਨੇ, ਜਿੱਥੇ ਨਸ਼ਾ ਵੇਚਣ ਵਾਲਿਆਂ ਦੇ ਘਰ ਦੇ ਉੱਤੇ ਇਹ ਬੁਲਡੋਜ਼ਰ ਚਲਾਇਆ ਗਿਆ ਹੈ। ਪੁਲਿਸ ਦੇ ਦੱਸਣ ਮੁਤਾਬਕ ਇਹਨਾਂ ਦੇ ਉੱਤੇ ਤਿੰਨ ਪਰਚੇ ਦਰਜ ਨੇ ਨਸ਼ਾ ਵੇਚਣ ਦੇ ਤੇ ਇਹਨਾਂ ਦੇ ਵੱਲੋਂ ਨਾਜਾਇਜ਼ ਕਬਜ਼ਾ ਕਰਕੇ ਉਸ ਥਾਂ ਦੇ ਉੱਤੇ ਇਹ ਘਰ ਬਣਾਇਆ ਗਿਆ ਹੈ, ਜਿਸ ਤੋਂ ਬਾਅਦ ਇਹ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਜਾ ਰਿਹਾ ਹੈ।
ਸਾਰੀ ਗਲੀ ਕਰਦੀ ਹੈ, ਪਰ ਸਾਰੀ ਗਲੀ ਦਾ ਘਰ ਢਾਓ, ਠੀਕ ਹੈ? ਮੇਰੀ ਕੱਲੀ ਦਾ ਨਹੀਂ ਢਹਿਣਾ ਚਾਹੀਦਾ।
ਉਹਦਾ ਸਿਵਲ ਪ੍ਰਸ਼ਾਸਨ ਵੱਲੋਂ ਢਾਇਆ ਢਾਇਆ ਹੀ ਜਾ ਰਿਹਾ, ਸਾਰਿਆਂ ਦੇ ਢਾਏ।
ਕਿਉਂ ਸਿਵਲ ਪ੍ਰਸ਼ਾਸਨ ਵਾਲੇ? ਹਾਂ,
ਬੇਬੀ, ਨਜਾਇਜ਼ ਬੋਲਣ ਦੀ ਲੋੜ ਨਹੀਂ।
ਨਹੀਂ, ਇਹ ਕਿਉਂ ਨਾ ਬੋਲਾਂ ਮੈਂ?
ਤੂੰ ਜਿਹੜੀ ਕੋਈ ਦਰਖਾਸਤ ਦੇਣੀ ਹੈ, ਤੂੰ ਦਰਖਾਸਤ ਦੇ ਸਕਦੀ।
ਕਿਉਂ ਦਰਖਾਸਤ ਆ? ਜਦੋਂ ਮੇਰੇ ਘਰ ਹੀ ਢਾਤਾ, ਮੈਂ ਕਿਹੜਾ ਕੱਲੀ ਕਰਦੀ ਸੀ ਇੱਥੇ?
ਸਾਰਿਆਂ ਦੇ ਕਰਾਂਗੇ।
ਢਾਓ ਫਿਰ ਸਾਰਿਆਂ ਦੇ।
ਸਾਰੇ ਸਾਰੇ ਕੀਤੇ ਜਾਣਗੇ।
ਅਹ ਸਾਰੇ ਕਿਹੜੇ ਜੀ ਇੱਧਰਲੇ ਪਾਸੇ ਤੁਸੀਂ ਗਏ ਨਹੀਂ ਹੈਗੇ।
ਫੜ ਕੇ ਉਹਨਾਂ ਤੇ ਕਾਰਵਾਈ ਕਰੋ।
ਹਾਂ, ਕਾਰਵਾਈ ਕਰੋ।
ਲੈ ਜਾ ਨੂੰ ਫੜ ਕੇ।
ਅਮਨ ਸਾਈਡ ਤੇ ਕਰ। ਕਿਉਂ ਬੋਲਣ ਕਾਹਦਾ ਨਹੀਂ ਦਿੰਦੇ ਹੈਗੇ ਤੁਸੀਂ? ਲੈ ਕੇ ਛੱਡੋ ਹਾਂ।
ਨੇ ਤਿੰਨ ਮੁਕੱਦਮੇ ਇਹਦੇ ਘਰ ਵਾਲੇ ਦੇ ਦਰਜ ਨੇ, ਇੱਕ ਮੁਕੱਦਮਾ ਜਿਹੜਾ ਹੈਗਾ ਅ, ਲ- ਲੜਕੀ ਜਿਹੜੀ ਹੈਗੀ ਉਹਦਾ ਦਰਜ ਹੈ। ਸੋ ਬੇਸਿਕਲੀ ਜਿਹੜੀ ਹੈਗੀ ਸਿਵਲ ਡਿਪਾਰਟਮੈਂਟ ਵੱਲੋਂ ਇਹਦੇ ਡੈਮੋਲੀਸ਼ਨ ਸੰਬੰਧੀ ਜਿਹੜੀ ਹੈਗੀ ਕਬਜ਼ਾ ਆਰਡਰ ਕੀਤੇ ਸੀਗੇ, ਉਹਦੇ ਵਿੱਚ ਪੁਲਿਸ ਮਦਦ ਮੰਗੀ ਗਈ। ਸਾਡੇ ਵੱਲੋਂ ਮੌਕੇ ਦੇ ਉੱਪਰ ਪੁਲਿਸ ਅ, ਜਿਹੜੀ ਹੈਗੀ ਡਿਪਲੋਏ ਕੀਤੀ ਗਈ ਹੈ ਤੇ ਇਹਦੇ ਨਾਲ ਹੀ ਜੱਜ ਇਹਦੇ ਇੱਕ ਜੋਤੀ ਤੋਂ ਇਲਾਵਾ ਜਿਹੜੀ ਇੱਕ ਰਾਜ ਰਾਣੀ ਹੈਗੀ ਹੈ, ਇਹ ਅ, ਪੁੱਤਰੀ ਜਸਵੰਤ ਸਿੰਘ ਹੈ, ਇਹਦਾ ਇੱਕ ਘਰ ਹੈਗਾ ਜਿਹਦੇ ਉੱਪਰ ਵੀ ਐਨਡੀਪੀਐਸ ਦੇ ਇੱਕ ਮੁਕੱਦਮਾ ਦਰਜ ਹੈ ਤੇ ਇਹਨਾਂ ਦੇ ਵੀ ਜਿਹੜਾ ਹੈਗਾ ਨਜਾਇਜ਼ ਕਬਜ਼ਾ ਜਿਹੜਾ ਹੈਗਾ ਐਸ ਪਰ ਸਿਵਲ ਰਿਕਾਰਡ ਜਿਹੜਾ ਅਥਾਰਟੀਜ਼ ਨੇ ਕੀਤਾ ਹੋਇਆ, ਇਹਨਾਂ ਨੂੰ ਵੀ ਅੱਜ ਡੈਮੋਲੀਸ਼ਨ ਕੀਤਾ ਜਾਣਾ ਹੈ। ਦੋ ਘਰ ਹੈਗੇ ਬੇਸਿਕਲੀ ਜਿਹੜੀ ਅੱਜ ਇੱਥੇ ਅ, ਜਿਹੜੀ ਧੋਬੀਆਣਾ ਬਸਤੀ ਦੇ ਵਿੱਚ ਢਾਏ ਜਾਣੇ ਆ।
ਕਿਹੜਾ ਨਸ਼ਾ ਵੇਚਦੇ ਸੀਗੇ ਜੀ ਇਹ?
ਇਹ ਚਿੱਟਾ ਵੇਚਦੇ ਸੀਗੇ ਜੀ। ਇਹ ਦੋਨੋਂ ਜਿਹੜੇ ਘਰ ਹੈਗੇ ਨੇ, ਕਾਫੀ ਲੰਮੇ ਸਮੇਂ ਤੋਂ ਇਹਨਾਂ ਦੀ ਸ਼ਿਕਾਇਤ ਵੀ ਸੀਗੀ, ਬਦਨਾਮ ਹੈਗੇ ਇਹ ਦੋਨੋਂ।
ਅੱਛਾ।
ਗੁਰਪ੍ਰੀਤ ਬਾਂਗੀ ਜਿਹੜਾ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਕਰੀਬ ਦਰਜ ਨੇ।
ਠੀਕ ਹੈ।
ਜਿਹੜੀ ਦੀ ਘਰ ਵਾਲੀ ਹੈਗੀ, ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ। ਜਿਹੜੀ ਤੀਸਰੀ ਲੇਡੀ ਹੈ, ਰਾਜ ਹੈਗੀ ਹੈ, ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ।
ਆ ਮਨਜੀਤ ਕੌਰ ਤੇ ਕਿੰਨੇ ਨੇ ਜੀ ਇਸ ਤਰ੍ਹਾਂ?
ਇਹਨਾਂ ਦੇ ਜਿਹੜੇ ਰਿਕਾਰਡ ਚੈੱਕ ਕੀਤਾ ਜਾ ਰਿਹਾ ਤੇ ਇਹਨਾਂ ਦੇ ਅ, ਜੋ ਐਸ ਪਰ ਲਾਅ ਹੈਗਾ, ਇਹਨਾਂ ਦੇ ਖਿਲਾਫ ਵੀ ਕਰ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਇਹ ਨਜਾਇਜ਼ ਥਾਂ 'ਚ ਵੀ ਬਣੇ ਹੋਏ ਨੇ।
ਡੈਫੀਨਿਟਲੀ ਜਿਹੜੀ ਸਿਵਲ ਡਿਪਾਰਟਮੈਂਟ ਨੇ ਜਿਹੜਾ ਹੈਗਾ ਲਿਖ ਕੇ ਦਿੱਤਾ ਹੈ ਕਿ ਇਹਨਾਂ ਦਾ ਜਿਹੜਾ ਕਬਜ਼ਾ ਹੈਗਾ ਨਜਾਇਜ਼ ਹੈਗਾ, ਜਿਹਦੇ ਵਿੱਚ ਐਸਡੀਐਮ ਬਠਿੰਡਾ ਜੋ ਐਜ਼ ਏ ਡਿਊਟੀ ਮੈਜਿਸਟ੍ਰੇਟ ਤੈਨਾਤ ਕੀਤੇ ਗਏ ਨੇ, ਉਹਨਾਂ ਵੱਲੋਂ ਸਾਨੂੰ ਫੋਰਸ ਦੀ ਮੰਗ ਕੀਤੀ ਗਈ ਸੀ, ਜਿਹੜੀ ਅੱਜ ਫੋਰਸ ਮੌਕੇ ਤੇ ਡਿਪਲੋਏ ਕੀਤੀ ਗਈ ਹੈ ਕਿ ਲਾ ਐਂਡ ਆਰਡਰ ਜਿਹੜੀ ਸਿਚੁਏਸ਼ਨ ਹੈਗੀ ਉਹਨੂੰ ਬਹਾਲ ਰੱਖਣ ਲਈ। ਸੋ ਅਸੀਂ ਮੌਕੇ ਦੇ ਉੱਪਰ ਜਿਹੜਾ ਹੈਗਾ ਫੋਰਸ ਡਿਪਲੋਏ ਕੀਤੀ ਗਈ ਸਾਡੇ ਵੱਲੋਂ।
ਸਰ, ਸਮਾਨ
ਨੋਟਿਸ ਦਿੱਤੇ ਸੀਗੇ ਅਸੀਂ ਸਿਵਲ ਡਿਪਾਰਟਮੈਂਟ ਵੱਲੋਂ, ਪੁੱਡਾ ਵੱਲੋਂ ਦਿੱਤੇ ਗਏ ਸੀਗੇ। ਸੋ ਮੇਨਲੀ ਬੇਸਿਕਲੀ ਅਸੀਂ ਇਹ ਚੈੱਕ ਕਰ ਰਹੇ ਹਾਂ ਵੀ ਕੋਈ ਬੰਦਾ ਅੰਦਰ ਨਹੀਂ ਹੈਗਾ। ਕਈ ਵਾਰੀ ਕਿ ਜਿਹੜਾ ਕੋਈ ਬੰਦਾ ਅੰਦਰ ਹੋਵੇ, ਸਾਡਾ ਜਿਹੜਾ ਮੇਨ ਮਕਸਦ ਇਹ ਹੈਗਾ ਚੈੱਕ ਕਰਨਾ ਕਿ ਘਰ ਦੇ ਅੰਦਰ ਚੈੱਕ ਕੋਈ ਪ੍ਰੋਪਰ ਕਰ ਲਿਆ ਜਾਵੇ ਤਾਂ ਕਿ ਕੋਈ ਜਿਹੜਾ ਬੰਦਾ ਅੰਦਰ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਿਹੜਾ ਹੈਗਾ ਉਹ ਤੋਂ ਬਚਾਅ ਕੀਤਾ ਜਾ ਸਕੇ।
Thank you.
Punjab ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਗਈ ਹੈ, ਜਿਸ ਦੇ ਤਹਿਤ ਨਸ਼ਾ ਤਸਕਰਾਂ ਦੇ ਘਰ ਪੁਲਿਸ ਦੇ ਵੱਲੋਂ ਢਾਏ ਜਾ ਰਹੇ ਨੇ ਤੇ ਇਸੇ ਮੁਹਿੰਮ ਦੇ ਤਹਿਤ ਇਹ ਬਠਿੰਡਾ ਦੇ ਧੋਬੀਆਣਾ ਬਸਤੀ ਦੇ ਵਿੱਚ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਗਿਆ ਹੈ। ਦੋ ਨਸ਼ਾ ਤਸਕਰਾਂ ਦੇ ਘਰ ਦੇ ਉੱਤੇ ਉਹਨਾਂ ਦੇ ਵੱਲੋਂ ਬੁਲਡੋਜ਼ਰ ਚਲਾ ਕੇ ਉਹਨਾਂ ਨੂੰ ਢਹਿ ਢੇਰੀ ਕੀਤਾ ਗਿਆ ਹੈ ਤੇ ਪੁਲਿਸ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ।